ਅੰਮ੍ਰਿਤਸਰ ਦੇ ਮਜੀਠਾ ਰੋਡ ਉੱਪਰ ਇੱਕ ਗੁਰਦੁਆਰਾ ਸਾਹਿਬ ਵਿਖੇ ਨਿਹੰਗਾਂ ਦੀ ਛਾਉਣੀ ਉੱਪਰ ਕੁਝ ਵਿਅਕਤੀਆਂ ਵੱਲੋਂ ਹਮਲਾ ਕਰਕੇ ਉਹਨਾਂ ਨੂੰ ਕੁੱਟਮਾਰ ਕੀਤੀ ਗਈ ਹੈ। ਕਈ ਗੰਭੀਰ ਜ਼ਖਮੀ ਹੋ ਗਏ ਹਨ, ਜੋ ਕਿ ਸਾਰੀ ਮਾਮਲਾ ਸੀਸੀਟੀਵੀ 'ਚ ਕੈਦ ਹੋ ਗਿਆ ਹੈ। ਕਿਵੇਂ ਪੰਦਰਾਂ ਵੀਹ ਦੇ ਕਰੀਬ ਗੈਂਗਸਟਰ ਆਉਂਦੇ ਨੇ, ਤਲਵਾਰਾਂ ਤੇ ਹੋਰ ਲਾਠੀਆਂ ਨਾਲ ਨਿਹੰਗਾਂ ਉੱਪਰ ਬੈਠੇ ਉੱਪਰ ਹਮਲਾ ਕਰ ਦਿੰਦੇ ਹਨ। ਇਸ ਸੰਬੰਧੀ ਪੁਲਿਸ ਵੱਲੋਂ ਪੰਦਰਾਂ ਵੀਹ ਵਿਅਕਤੀਆਂ ਵਿਰੁੱਧ ਕੇਸ ਦਰਜ ਕਰ ਲਿਆ ਗਿਆ ਹੈ। ਆਓ ਤੁਹਾਨੂੰ ਦਿਖਾਉਂਦੇ ਹਾਂ ਮੌਕੇ ਦੀਆਂ ਸੀਸੀਟੀਵੀ ਤਸਵੀਰਾਂ।
ਇਹ ਜਿਹੜਾ ਪਿ- ਪਿਛਲੇ ਦਿਨੀ ਕਿ ਇੱਕ ਵਾਕਿਆ ਹੋਇਆ ਵਾ ਮਜੀਠਾ ਰੋਡ ਤੇ, ਜਿਹੜਾ ਗੁਰੂ ਤੇਗ ਬਹਾਦਰ ਜੀ ਦਾ ਗੁਰਦੁਆਰਾ ਗੁਰਦੁਆਰਾ ਸਾਹਿਬ ਹਰਗੋਬਿੰਦ ਜੀ ਦਾ, ਉੱਥੋਂ ਦੇ ਜਿਹੜੇ ਜਥੇਦਾਰ ਬਾਬਾ ਪ੍ਰਗਟ ਸਿੰਘ ਜੀ, ਉਹਨਾਂ ਦੇ ਪਰਿਵਾਰ ਤੇ ਜਿਹੜਾ ਸ਼ਰਾਰਤੀ ਅਨਸਰਾਂ ਵੱਲੋਂ ਹਮਲਾ ਕੀਤਾ ਗਿਆ ਵਾ। ਅੱਜ ਸਾਰੀਆਂ ਜਥੇਬੰਦੀਆਂ, ਧਾਰਮਿਕ ਅਤੇ ਸਮਾਜ ਦੀਆਂ ਵੱਖ-ਵੱਖ ਜਥੇਬੰਦੀਆਂ ਦੇ ਆਗੂ ਇਕੱਠੇ ਹੋਏ ਆ, ਜਿਹਦੇ ਇਸ ਮਸਲੇ ਨੂੰ ਸੁਲਝਾਉਣ, ਅੱਜ ਜਿਹੜਾ ਦੋਸ਼ੀਆਂ ਤੇ ਕਾਰਵਾਈ ਕਰਾਉਣ ਦੇ ਸੰਬੰਧ ਵਿੱਚ ਅੱਜ ਐਸ ਐਸ ਪੀ ਸਾਹਿਬ ਨੂੰ ਮਿਲੇ ਆ। ਐਸ ਪੀ ਸਾਹਿਬ ਨੇ ਹੁਣ ਏ ਸੀ ਪੀ ਖੋਸਾ ਜੀ ਵੱਲ ਭੇਜਿਆ ਵਾ। ਹੁਣ ਵੇਖੋ ਅੱਗੋਂ ਕੀ ਆਸ਼ਵਾਸਨ ਦਵਾਉਂਦੇ ਆ ਸਮਾਜ ਨੂੰ ਤੇ ਫਿਰ ਅੱਗੇ ਤੁਹਾਨੂੰ ਦੱਸਦੇ ਹਾਂ।
ਤਾਂ ਕੀ ਮਤਲਬ ਮਾਮਲਾ ਕੀ ਸੀ?
ਉਹ ਝ- ਝਗੜੇ ਨੂੰ ਲੈ ਕੇ ਹੋਇਆ ਕੋਈ ਸ਼- ਜਿਹੜੇ ਸ਼ਰਾਰਤੀ ਅਨਸਰ, ਉਹਨਾਂ ਤੇ ਅੱਗੇ ਵੀ ਪਹਿਲਾਂ ਵੀ ਕਈ ਕਈ ਸੰਗੀਨ ਧਾਰਾਵਾਂ ਤਹਿਤ ਮੁਕੱਦਮੇ ਦਰਜ ਆ ਜੀ ਦੋਸ਼ੀਆਂ ਤੇ।
ਪਰ ਜਿਹੜੇ ਉਹ ਸ਼ਰਾ।
ਤੇ ਜਿਹੜੇ ਕ੍ਰਿਮੀਨਲ ਬੰਦੇ ਹੁੰਦੇ, ਉਹਨਾਂ ਦਾ ਕੋਈ ਰਿਸ਼ਤੇਦਾਰ ਨਹੀਂ ਹੁੰਦਾ, ਕੋਈ ਉਹਨਾਂ ਦਾ ਧਰਮ ਨਹੀਂ ਹੁੰਦਾ, ਕੋਈ ਉਹਨਾਂ ਦਾ ਮਜ਼ਹਬ ਨਹੀਂ ਹੁੰਦਾ। ਸਿਰਫ ਤੇ ਸਿਰਫ ਉਹ ਕ੍ਰਿਮੀਨਲ ਬੰਦੇ ਹੀ ਹੁੰਦੇ ਆ।
ਇਸ ਪਾਰਟੀ 'ਤੇ ਕਾਫੀ ਬੰਦੇ ਇਕੱਠੇ ਕਰਕੇ, ਵੀਹ ਪੱਚੀ ਬੰਦੇ ਇਕੱਠੇ ਹੋ ਕੇ ਇਹਨਾਂ 'ਤੇ ਕਾਫੀ ਹਮਲਾ ਕੀਤਾ ਗਿਆ ਸੀ, ਜਿਸ ਵਿੱਚ ਇਹਨਾਂ ਦੇ ਇੱਕ ਸੇਵਾਦਾਰ 'ਤੇ ਕਾਫੀ ਤਲਵਾਰਾਂ ਅਤੇ ਕਾਫੀ ਸੱਟਾਂ ਵੀ ਲੱਗੀਆਂ ਸਨ। ਜਿਸ ਤੋਂ ਬਾਅਦ ਜੋ ਇਹਨਾਂ ਦਾ ਸੇਵਾਦਾਰ ਸੀ, ਜਿਸ ਦਾ ਨਾਮ ਹਰਮਨ ਸਿੰਘ ਸੀਗਾ, ਉਸ ਵੱਲੋਂ ਜੋ ਸਟੇਟਮੈਂਟ ਲਿਖਾਈ ਗਈ ਸੀ, ਉਸ ਦੀ ਸਟੇਟਮੈਂਟ ਦੇ ਬਿਨਾਂ 'ਤੇ ਸੱਤ ਬਾਈ ਨੇਮ ਬੰਦਿਆਂ 'ਤੇ, ਜਿਸ ਵਿੱਚ ਜਸਬੀਰ ਸਿੰਘ, ਉਹਦੇ ਤਿੰਨ ਬੇਟੇ, ਨਾਲ ਉਸਦਾ ਇੱਕ ਜਵਾਈ, ਨਾਲ ਦੋ ਜਣੇ ਹੋਰ ਅਤੇ ਬਾਕੀ ਪੰਦਰਾਂ ਵੀਹ ਅਣਪਛਾਤੇ ਲੋਕ, ਉਹਨਾਂ ਦੇ ਖਿਲਾਫ ਅਧੀਨ ਧਾਰਾ ਤਿੰਨ ਸੌ ਤੇਈ, ਤਿੰਨ ਸੌ ਚੌਵੀ, ਚਾਰ ਸੌ ਸਤਾਈ, ਪੰਜ ਸੌ ਛੇ, ਇੱਕ ਸੌ ਅਠਤਾਲੀ ਦੇ ਤਹਿਤ ਇੱਕ ਮੁਕੱਦਮਾ ਰਜਿਸਟਰ ਕੀਤਾ ਗਿਆ ਸੀਗਾ। ਅੱਜ ਇਹ ਸਾਰੇ ਜਥੇਬੰਦੀਆਂ ਇਕੱਠਾ ਹੋ ਕੇ ਮੇਰੇ ਦਫ਼ਤਰ ਆਈਆਂ ਸਨ। ਇਹਨਾਂ ਦੀ ਮੰਗ ਇਹ ਸੀ ਕਿ ਇਸ ਮੁਕੱਦਮੇ ਦੇ ਵਿੱਚ ਚਾਰ ਸੌ ਬਵੰਜਾ ਦਾ ਵਾਧਾ ਹੋਣਾ ਚਾਹੀਦਾ, ਕਿਉਂਕਿ ਉਹ ਇਹਨਾਂ ਦਾ ਕਹਿਣਾ ਹੈ ਕਿ ਉਹ ਸਾਡੇ ਘਰ ਦੇ ਅੰਦਰ ਵੜ ਕੇ ਉਹਨਾਂ ਸਾਡੇ ਸੱਟਾਂ ਫੇਟਾਂ ਮਾਰੀਆਂ ਹਨ। ਦੂਸਰਾ ਇਹਨਾਂ ਦੀ ਡਿਮਾਂਡ ਇਹ ਸੀ ਕਿ ਇਹਨਾਂ ਨੇ ਉੱਥੇ ਆ ਕੇ ਬੇਅਦਬੀ ਵੀ ਕੀਤੀ ਆ, ਸੋ ਇਹਦੇ ਵਿੱਚ ਦੋ ਸੌ ਪਚਾਨਵੇਂ ਦਾ ਵਾਧਾ ਕੀਤਾ ਜਾਵੇ। ਇਹ ਸਾਰੀਆਂ ਜੋ ਤੱਥ ਇਹਨਾਂ ਵੱਲੋਂ ਪੇਸ਼ ਕੀਤੇ ਗਏ ਨੇ ਜੀ, ਇਹਨਾਂ ਨੂੰ ਅਸੀਂ ਇੰਡੀਪੈਂਡੈਂਟਲੀ ਵਾਚਾਂਗੇ। ਇੰਡੀਪੈਂਡੈਂਟਲੀ ਵਾਚ ਕੇ ਇਨਵੈਸਟੀਗੇਸ਼ਨ ਦੇ ਦੌਰਾਨ ਜੋ ਵੀ ਮੈਰਿਟ ਦੇ ਬੇਸ 'ਤੇ ਕਿਸੇ ਜੁਰਮ ਦਾ ਵਾਧਾ ਜਾਂ ਘਾਟਾ ਬਣਦਾ ਪਾਇਆ ਜਾਊਗਾ, ਉਸ ਦੇ ਮੁਤਾਬਕ ਹੀ ਕਾਰਵਾਈ ਕੀਤੀ ਜਾਊਗੀ।